ਤੁਸੀਂ ਸਾਰਿਆਂ ਨੇ ਦੇਖਿਆ ਪਿਛਲੇ ਇੱਕ ਹਫ਼ਤੇ ਤੋਂ ਜੋ ਘਟਨਾਕ੍ਰਮ ਚੱਲ ਰਿਹਾ, ਇੱਕ ਹਫ਼ਤੇ ਤੋਂ ਨਹੀਂ, ਜਦੋਂ ਦੇ ਸਰਕਾਰ ਵਾਲੇ ਸਾਡੇ ਗਿੱਦੜਬਾਹਾ ਹਲਕੇ ਦੇ ਆਗੂ ਹੈ, ਇਹ ਕਹਿੰਦੇ ਆ ਮਸਾਂ ਮਸਾਂ ਸਾਡੇ ਕੋਲ ਪਾਵਰ ਆਈ ਹੈ। ਜਦੋਂ ਦੇ ਪਾਵਰ ਚ ਆਏ ਹੈ, ਇਹ ਨਿੱਤ ਦਿਨ ਕਾਂਗਰਸੀ ਵਰਕਰਾਂ ਨੂੰ ਤੰਗ ਪਰੇਸ਼ਾਨ ਕਰਦੇ ਆ, ਝੂਠੇ ਪਰਚੇ ਦੇ ਰਹੇ ਆ। ਪਹਿਲਾਂ ਵੀ, ਅੱਜ ਤੋਂ ਪਹਿਲਾਂ ਇਹਨਾਂ ਨੇ ਘੱਟੋ ਘੱਟ ਪੰਦਰਾਂ ਵੀਹ ਵਿਅਕਤੀਆਂ ਤੇ ਅੱਠ ਸੱਤ ਪਿੰਡਾਂ ਦੇ ਲੋਕਾਂ ਨੂੰ, ਸਾਡੇ ਵਰਕਰਾਂ ਨੂੰ ਸੱਤ ਇਕਵੰਜਾ 'ਚ ਪਹਿਲੀ ਵਾਰ ਹੋਇਆ ਹਫਤਾ ਹਫਤਾ ਜਿਹੜੇ ਜੇਲ੍ਹ ਦੇ ਵਿੱਚ ਲਾਉਣੀ ਪਈ। ਸੱਤ ਇਕਵੰਜਾ ਸ਼ਾਮ ਨੂੰ ਜ਼ਮਾਨਤ ਹੋ ਜਾਂਦੀ ਹੈ। ਜਿਨ੍ਹਾਂ 'ਚ ਕੋਟਲੀ ਅਬਲੂ ਦੇ ਸਾਡੇ ਵਰਕਰ ਸੀ, ਦੋਦੇ ਦੇ ਸੀ ਸਾਡੇ ਪ੍ਰਧਾਨ ਜੀ ਵਰਗੇ, ਪਿਉਰੀ ਤੋਂ ਸਾਡੇ ਸਾਬਕਾ ਸਰਪੰਚ ਬੈਠੇ ਹੈ, ਮਣੀਆਂ ਵਾਲਾ, ਲੋਹਾਰਾ, ਗਿੱਦੜਬਾਹਾ, ਸਾਰੇ ਪਿੰਡਾਂ 'ਚ ਇਹਨਾਂ ਨੇ ਜ਼ਿਆਦਤੀਆਂ। ਹੁਣ ਜਿਹੜੀ ਹੁਣ ਦਾ ਘਟਨਾਕ੍ਰਮ ਹੈ, ਪਿਛਲੀ ਕੁਝ ਦਿਨ ਪਹਿਲਾਂ ਅੱਠ ਤਰੀਕ ਨੂੰ ਮੇਰੇ ਪਿੰਡ ਦੇ ਸਰਦਾਰ ਕੁਲਵਿੰਦਰ ਸਿੰਘ, ਉਹਨਾਂ ਦਾ ਬੇਟਾ ਰਾਜਕਰਨ ਜਿਹੜਾ ਹਮੇਸ਼ਾ ਸਾਡੇ ਨਾਲ ਹੁੰਦਾ ਹੈ, ਹੈਂਡੀਕੈਪਟ ਆ ਸਾਡਾ ਭਰਾ, ਤੁਸੀਂ ਖੜਾ ਹੋ ਕੇ ਉਹਨੂੰ ਦੇਖ ਸਕਦੇ ਹੋ। ਰੌਲਾ ਕੋਈ ਨਹੀਂ, ਕੋਈ ਰੌਲਾ ਨਹੀਂ, ਬਿਨਾਂ ਰੌਲੇ ਤੋਂ ਉਹਨਾਂ ਨੂੰ ਲਿਆ ਕੇ ਜਿਹੜਾ ਉੱਥੋਂ ਦਾ ਚੌਂਕੀ ਦੇ ਸਰਦਾਰ ਗੁਰਤੇਜ ਸਿੰਘ, ਜਿਹਦਾ ਬਹੁਤ ਦਿਮਾਗ ਖਰਾਬ ਹੈ, ਉਹਨੇ ਲਿਆ ਕੇ ਇਹਨਾਂ ਨੂੰ ਪਹਿਲਾਂ ਚੌਂਕੀ ਬਿਠਾਇਆ, ਫਿਰ ਹੈਂਡੀਕੈਪਟ ਵਿਅਕਤੀ ਨੂੰ ਹਵਾਲਾਤ ਦੇ ਵਿੱਚ ਬੰਦ ਕੀਤਾ। ਅਗਲੇ ਦਿਨ ਦੋ ਵਜੇ ਇਹਨਾਂ ਨੂੰ ਉੱਥੋਂ ਥਾਣੇ ਤੋਂ ਲੈ ਕੇ ਐਸਡੀਐਮ ਦਫ਼ਤਰ ਪੇਸ਼ ਕਰਨਾ ਸੀ, ਪਰ ਉਹਨੇ ਸਾਰੇ ਕਾਇਦੇ ਕਾਨੂੰਨਾਂ ਦੀਆਂ ਧੱਜੀਆਂ ਉਡਾਈਆਂ। ਦੋ ਵੱਜ ਕੇ ਦਸ ਮਿੰਟ ਤੇ ਗਿੱਦੜਬਾਹਾ ਕੋਟਭਾਈ ਥਾਣੇ ਤੋਂ ਲੈ ਕੇ ਉਹਨਾਂ ਨੂੰ ਜਿਹੜੇ ਅੱਜ ਪਾਵਰ 'ਚ ਹੈ ਸਰਕਾਰ ਵਾਲੇ ਹੈ, ਉਹਨਾਂ ਦੇ ਘਰੇ ਕੋਠੀ ਦੇ ਵਿੱਚ ਲੈ ਕੇ ਜਾਇਆ ਗਿਆ। ਇਹ ਮੈਂ ਸਾਰਾ ਕੁਝ ਉਹਨਾਂ ਦੀ ਕੋਠੀ 'ਚ ਜਾਂਦਾ ਤੇ ਉੱਥੋਂ ਆਉਂਦਾ ਮੈਂ ਆਪਦੇ ਅੱਖੀ ਦੇਖਿਆ। ਫਿਰ ਉਹਨਾਂ ਨੂੰ ਐਸਡੀਐਮ ਸਾਹਿਬ ਦੇ ਪੇਸ਼ ਕੀਤਾ, ਉੱਥੇ ਇਹਨਾਂ ਦੀ ਜ਼ਮਾਨਤ ਹੋਈ ਔਰ ਉਸ ਤੋਂ ਬਾਅਦ ਇਹਨਾਂ ਦੀ ਪੰਦਰਾਂ ਤਰੀਕ ਦਿੱਤੀ ਗਈ ਸੀ ਐਸਡੀਐਮ ਸਾਹਿਬ ਨੇ। ਪੰਦਰਾਂ ਤਰੀਕ ਨੂੰ ਦੁਬਾਰੇ ਐਪਲੀਕੇਸ਼ਨ ਲੈ ਲੈ ਕੇ ਇਹ ਗੁਰਤੇਜ ਸਿੰਘ ਨੇ ਕਹਿੰਦਾ ਇਹਨਾਂ ਨੇ ਉਹਨਾਂ ਨੂੰ ਧਮਕੀਆਂ ਦਿੱਤੀਆਂ ਕੁਲਵਿੰਦਰ ਸਿੰਘ ਨੇ। ਇਹਦੇ ਦੁਬਾਰੇ ਸੱਤ ਇਕਵੰਜਾ ਦੀ ਪਹਿਲੀ ਵਾਰ ਦੇਖਿਆ ਵੀ ਸੱਤ ਇਕਵੰਜਾ 'ਚ ਕਿਸੇ ਬੰਦੇ ਦੀ ਜ਼ਮਾਨਤ ਕੈਂਸਲ ਹੋਈ ਹੋਵੇ। ਇਹ ਇਤਿਹਾਸ ਲਿਖਿਆ ਗਿਆ ਗਿੱਦੜਬਾਹਾ ਹਲਕੇ ਦਾ ਔਰ ਗਿੱਦੜਬਾਹਾ ਸਬ ਡਿਵੀਜ਼ਨ ਦਾ। ਇਹਦੀ ਸੱਤ ਇਕਵੰਜਾ ਕੈਂਸਲ ਕਰਕੇ ਔਰ ਜਿਹੜਾ ਨਾਇਬ ਤਹਿਸੀਲਦਾਰ ਆ ਉੱਥੇ, ਉਹ ਉਸ ਦਿਨ ਵਰਕਿੰਗ ਤੇ ਸੀ। ਉਹਨੇ ਇਹਦੀ ਸੱਤ ਇਕਵੰਜਾ ਕੈਂਸਲ ਕਰਕੇ ਆਰਡਰ ਇਹਦੇ ਸਰਕਾਰੀ ਹਸਪਤਾਲ ਗਿੱਦੜਬਾਹਾ ਦੇ ਕੀਤੇ, ਜਿਹੜੇ ਔਨ ਰਿਕਾਰਡ ਆ, ਸਾਡੇ ਕੋਲ ਵੀ ਹੈ। ਪਰ ਇਹਨੂੰ ਜ਼ਬਰਦਸਤੀ ਜੇਲ੍ਹ ਦੇ ਵਿੱਚ ਭੇਜਿਆ ਗਿਆ। ਰਾਤ ਇਹਦੀ ਜੇਲ੍ਹ ਚਲਾਈ ਔਰ ਅਗਲੇ ਦਿਨ ਫੇਰ ਉਹ ਇਹਦੀ ਜ਼ਮਾਨਤ ਨਹੀਂ ਲੈ ਰਹੇ ਸੀ। ਔਰ ਅਸੀਂ ਔਰ ਬਾਈ ਰਾਜਾ ਵੜਿੰਗ ਨੇ ਅਸੀਂ ਆ ਕੇ ਉੱਥੇ ਐਸਡੀਐਮ ਨਾਲ ਉੱਥੇ ਆਪਦਾ ਧਰਨਾ ਮੁਜ਼ਾਹਰੇ ਕਰਨ ਤੱਕ ਗਏ। ਫਿਰ ਇਹਦੀ ਜ਼ਮਾਨਤ ਹੋਈ ਔਰ ਅੱਠ ਵਜੇ ਅਸੀਂ ਇਹਨੂੰ ਘਰੇ ਲੈ ਕੇ ਆਏ ਹਾਂ। ਵੜਿੰਗ ਸਾਹਿਬ ਨੇ ਵੀ ਪ੍ਰਸ਼ਾਸਨ ਨੂੰ ਔਰ ਸਰਕਾਰ ਨੂੰ ਇਹ ਚੇਤਾਵਨੀ ਦਿੱਤੀ ਹੈ ਵੀ ਸਾਡੇ ਵਰਕਰਾਂ ਤੇ ਧੱਕਾਸ਼ਾਹੀ ਬੰਦ ਕਰੋ। ਔਰ ਉਸ ਤੋਂ ਬਾਅਦ ਇਸ ਹਲਕੇ ਦੇ ਜੇ ਅੱਜ ਤਾਕਤਵਰ ਵਿਅਕਤੀ ਹੈ, ਉਹਨਾਂ ਨੇ ਵੀ ਪੀਸੀ ਕੀਤੀ ਸੀ। ਉਹਨਾਂ ਨੇ ਜੋ ਪੀਸੀ 'ਚ ਬੋਲਿਆ, ਮੈਂ ਉਹਦਾ ਜਵਾਬ ਦੇਣ ਲੱਗਿਆ। ਮੈਂ ਇਹਨਾਂ ਨੂੰ ਕਹਿਣਾ, ਸਤਿਕਾਰਯੋਗ ਤੁਸੀਂ ਚੁਣੇ ਹੋਏ ਨੁਮਾਇੰਦੇ ਹੋ, ਪਰ ਝੂਠ ਨਹੀਂ ਬੋਲਿਆ ਜਾਂਦਾ। ਜਿਹੜੇ ਉਹਨਾਂ ਨੇ ਝੂਠ ਬੋਲਿਆ, ਉਹਨਾਂ ਦਾ ਮੈਂ ਜਵਾਬ ਦਿੰਦਾ। ਜੇ ਇਹਨਾਂ ਗੱਲਾਂ 'ਚ ਕੋਈ ਝੂਠ ਹੋਵੇ, ਮੈਂ ਜਵਾਬ ਦੇਵਾਂ। ਇਹਨਾਂ ਨੇ ਕਿਹਾ ਬਾਈ 'ਚ ਵੀ ਇਹ ਰੌਲਾ ਪਿਆ ਸੀ, ਇਹ ਹੁਕਮਰਾਨਾਂ ਨੇ ਕਿਹਾ, ਪਰ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਜਿਹੜੀ ਜਗ੍ਹਾ ਤੇ ਕੋਠੀ ਪਾਈ ਹੈ, ਉਹਦਾ ਉਦੋਂ ਪਹਿਲਾਂ ਉੱਥੇ ਫਸਲ ਬੀਜੀ ਜਾਂਦੀ ਸੀ। ਇਹ ਖੇਤ ਢਾਣੀ ਦਾ ਮਸਲਾ ਹੈ। ਕੋਠੀ ਦੀ ਨੀਂਹ ਉਸ ਵਿਅਕਤੀ ਨੇ, ਕੁਲਵਿੰਦਰ ਸਿੰਘ ਨੇ ਤੇਈ 'ਚ ਰੱਖੀ ਹੈ। ਇਹਨਾਂ ਨੇ ਆਪਦੀ ਪੀਸੀ 'ਚ ਕਿਹਾ ਵੀ ਅਸੀਂ ਬਾਈ ਦਾ ਵੀ ਇਹ ਰੌਲਾ ਸੀ। ਦੂਜੀ ਗੱਲ ਇਹਨਾਂ ਨੇ ਇਹ ਕਿਹਾ ਵੀ ਮੈਂ ਇਹ ਨਿੰਦਰ ਕੌਣੀ ਦੇ ਰਿਸ਼ਤੇਦਾਰ ਨੇ। ਮੈਂ ਇਸ ਗੱਲ ਤੋਂ ਮੁੱਕਰਦਾ ਨਹੀਂ, ਇਹ ਮੇਰੇ ਰਿਸ਼ਤੇਦਾਰ ਨੇ ਉਹ ਔਰ ਇਹਨਾਂ ਦੇ ਸਕੇ ਚਾਚੇ ਤਾਏ ਦੇ ਬੇਟੇ। ਉਹਨਾਂ ਨੇ ਦੂਜੀ ਗੱਲ ਕਹੀ ਆ, ਮੈਂ ਇਹਨਾਂ ਨੂੰ ਜਾਣਦਾ ਨਹੀਂ। ਢਿੱਲੋਂ ਸਾਹਿਬ, ਜੇ ਨਹੀਂ ਜਾਣਦੇ ਤਾਂ ਤੁਹਾਡੀਆਂ ਜਾਂ ਸਾਡੀਆਂ ਸ਼ਾਇਦ ਅੱਖਾਂ ਧੋਖਾ ਨਾ ਕਰਨ। ਆ ਤੁਹਾਡੇ ਨਾਲ ਜਿਹੜਾ ਖੜਾ ਹੈ, ਉਹ ਵਿਅਕਤੀ ਹੈ ਜਿਹਨੇ ਪਰਚਾ ਦਵਾਇਆ, ਕੁਲਵਿੰਦਰ ਸਿੰਘ ਆ ਤੁਹਾਡੇ ਨਾਲ ਹੈ। ਔਰ ਕੱਲ੍ਹ ਦੀਆਂ ਆਹ ਫੋਟੋ ਤੁਹਾਡੇ ਨਾਲ ਹੈ। ਆਹ ਫੋਟੋ ਤੁਸੀਂ ਕਹਿੰਦੇ ਆ ਉਹ ਵੀ ਕਾਂਗਰਸੀ, ਇਹ ਵੀ ਕਾਂਗਰਸੀ ਹੈ। ਆਹ ਫੋਟੋ ਤੁਹਾਡੇ ਬੇਟੇ ਪੈਵੀ ਢਿੱਲੋਂ ਦੇ ਵਿਆਹ ਦੀਆਂ, ਅਰਜਨ ਪੈਲਸ ਦੇ ਵਿੱਚ ਦਾ ਇਹ ਇਹ ਫੰਕਸ਼ਨ ਦੀਆਂ ਫੋਟੋ ਹੈ। ਇਹ ਮੈਂ ਪੁੱਛਣਾ, ਤੁਸੀਂ ਇਹਨਾਂ ਨੂੰ ਜਾਣਦੇ ਆ ਜਾਂ ਨਹੀਂ ਜਾਣਦੇ? ਆਹ ਤੁਹਾਡੇ ਭਰਾ ਨਾਲ ਫੋਟੋ ਹੈ, ਉਹਦੇ ਬੇਟੇ ਦੀ ਹੈ, ਆਹ ਉਹਦੇ ਉਹਦੇ ਬਾਪ ਦੀ ਹੈ। ਇਹ ਸਾਰੇ ਇਹ ਝੂਠ ਮਾਰਦੇ ਨੇ। ਜਿਹੜੀ ਗੱਲ ਇਹ ਕਹਿੰਦੇ ਆ, ਅਸੀਂ ਰਾਜੀਨਾਮਾ ਕਰਾਉਣ ਦੀ ਕੋਸ਼ਿਸ਼ ਕੀਤੀ, ਬੰਦਾ ਸੱਤ ਇਕਵੰਜਾ ਚ ਬੰਦ ਆ ਸਰਕਾਰੀ ਗੱਡੀ ਤੇ ਸਰਕਾਰੀ ਤੰਤਰ। ਮੈਂ ਵੀ ਦੱਸ ਸਕਦਾ ਮੁਲਾਜ਼ਮ ਕਿੰਨੇ ਸੀ। ਗੁਰਤੇਜ ਸਿੰਘ ਥਾਣੇਦਾਰ, ਦੋ ਦਿਨਾਂ ਸਿਪਾਹੀ ਤੇ ਤੀਜਾ ਸਾਡਾ ਭਰਾ ਏ ਕੁਲਵਿੰਦਰ ਸਿੰਘ ਸੀ। ਇਹਨਾਂ ਤਿੰਨਾਂ ਨੂੰ ਜ਼ਬਰਦਸਤੀ ਉਹਨਾਂ ਦੇ ਘਰ ਲਿਜਾਇਆ ਗਿਆ ਔਰ ਜ਼ਬਰਦਸਤੀ ਇਹਨਾਂ ਨੇ ਰਾਜੀਨਾਮਾ ਕਰਾਉਣ ਦੀ ਕੋਸ਼ਿਸ਼ ਕੀਤੀ, ਇਹ ਜਵਾਬ ਦੇ ਕੇ ਆਇਆ। ਇਹ ਸਾਰੇ ਇਹ ਝੂਠ ਮਾਰਦੇ ਨੇ। ਔਰ ਜਿਹੜੀ ਹੋਰ ਵੀ ਜਿਹੜੇ ਇਹਨਾਂ ਨੇ ਪਰਚੇ ਦਿੱਤੇ ਗਿੱਦੜਬਾਹਾ ਹਲਕੇ ਦੇ ਵਿਅਕਤੀਆਂ ਤੇ, ਆ ਖਿੜਕੀਆਂ ਵਾਲੇ ਪਿੰਡ 'ਚ ਇਹਨਾਂ ਨੇ ਪੰਦਰਾਂ ਬੰਦਿਆਂ ਤੇ ਐਸਸੀ ਐਕਟ ਦਾ ਪਰਚਾ ਦਿੱਤਾ, ਜਿਹਦੀ ਮੇਰੇ ਕੋਲ ਆ ਐਫ ਆਈ ਆਰ ਮੇਰੇ ਕੋਲ ਪਈ ਹੈ। ਇਹਨਾਂ ਨੇ ਚਲੋ ਐਸਸੀ ਵਿਅਕਤੀਆਂ ਵਿਅਕਤੀ ਜਨਰਲ ਵਿਅਕਤੀਆਂ ਤੇ ਪਰਚਾ ਦੇ ਸਕਦੇ ਆ, ਪਰ ਪਹਿਲੀ ਵਾਰ ਹੋਇਆ ਐਸਸੀ ਵਿਅਕਤੀਆਂ ਦਾ ਐਸਸੀ ਵਿਅਕਤੀਆਂ ਤੇ ਪਰਚਾ ਦਿੱਤਾ ਗਿਆ। ਆ ਸਾਡੇ ਭਰਾ ਖੜੇ ਆ ਐਸਸੀ, ਇਹ ਵਿਚਾਰਾ ਸਾਡਾ ਭਰਾ ਇਹ ਵੀ ਹੈਂਡੀਕੈਪਟ ਹੈ ਖਿੜਕੀਆਂ ਵਾਲੇ ਤੋਂ, ਇਹਦੇ ਤੇ ਵੀ ਦੋ ਵਿਅਕਤੀਆਂ ਦੇ ਵਿੱਚ ਐਸਸੀ ਵਿਅਕਤੀਆਂ ਤੇ ਨੇ ਪਰਚਾ ਦਿੱਤਾ ਗਿਆ। ਇਹ ਕਹਿੰਦੇ ਆ ਅਸੀਂ ਕਦੇ ਜ਼ਿਆਦਤੀ ਜਾਂ ਧੱਕਾ ਨਹੀਂ ਕੀਤਾ। ਔਰ ਆ ਇੱਕ ਲੋਹਾਰੇ ਪਿੰਡ ਦਾ ਸਾਡਾ ਜਸਪਾਲ ਸਾਬਕਾ ਸਰਪੰਚ ਖੜਾ ਹੈ, ਇਹ ਉੱਥੇ ਹੈ ਵੀ ਨਹੀਂ ਸੀ, ਛੱਬੀ ਦਾ ਪਰਚਾ ਇਹਦੇ ਤੇ ਦਿੱਤਾ। ਜ਼ਮੀਨ ਦੇ ਮਾਲਕ ਸਾਰੇ ਇਹ ਤੇ ਇਹਨਾਂ ਦੇ ਵਿਅਕਤੀ, ਔਰ ਆਪਦੀ ਜ਼ਮੀਨ ਚੋਂ ਕਣਕ ਦੂਜੇ ਲੋਕਾਂ ਨੇ ਵੱਢੀ, ਔਰ ਗੁਰਪਿਆਰ ਸਿੰਘ ਪੁੱਤਰ ਸੁਖਦੇਵ ਸਿੰਘ ਜੋ ਪਟਵਾਰੀ ਸਾਹਿਬ ਕਹਿੰਦੇ ਆ, ਉਹਨਾਂ ਨੂੰ ਦਬਾਅ ਦੇ ਕੇ ਉਹਨਾਂ ਤੇ ਪਰਚਾ ਦੇ ਕੇ ਅੱਜ ਭਾਵੇਂ ਉਹਨਾਂ ਦੇ ਉਹ ਨਾਲ ਚਲੇ ਗਏ, ਪਰ ਜ਼ਮੀਨ ਅੱਜ ਉਹ ਸਹੀ ਹੋ ਗਈ, ਕਿਉਂਕਿ ਉਹ ਵਿਅਕਤੀ ਦਬਾਅ ਦੇ ਕਾਰਨ ਉਹਨਾਂ ਨਾਲ ਚਲੇ ਗਏ ਆ। ਪਰ ਵੜਿੰਗ ਸਾਹਿਬ ਨੇ ਵੀ, ਅਸੀਂ ਸਾਰੀ ਜਿਹੜੀ ਸਮੁੱਚੀ ਵੜਿੰਗ ਸਾਹਿਬ ਦੀ ਟੀਮ ਹੈ, ਇਹ ਪ੍ਰਸ਼ਾਸਨ ਨੂੰ, ਐਸਐਸਪੀ ਸਾਹਿਬ ਨੂੰ, ਖਾਸ ਕਰਕੇ ਐਸਡੀਐਮ ਗਿੱਦੜਬਾਹਾ ਔਰ ਜੋ ਚੌਂਕੀ ਦਾ ਇੰਚਾਰਜ ਹੈ, ਜਿਹਦੇ ਜਿਹਨੂੰ ਇਹਨਾਂ ਨੇ ਸੀ ਟੂ ਦਵਾ ਕੇ ਇੱਕ ਸਟਾਰ ਤੋਂ ਦੋ ਸਟਾਰ ਬਣਾਇਆ, ਇਹਨਾਂ ਸਾਰਿਆਂ ਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ। ਇਸ ਤੋਂ ਬਾਅਦ ਸਾਡੇ ਵਿਅ- ਵਿਅਕਤੀਆਂ ਨਾਲ, ਸਾਡੇ ਕਾਂਗਰਸ ਪਾਰਟੀ ਦੇ ਬੰਦਿਆਂ ਨਾਲ ਕੋਈ ਜ਼ਿਆਦਤੀ ਬਰਦਾਸ਼ਤ ਨਹੀਂ ਕੀਤੀ ਜਾਊਗੀ। ਇਹ ਤੁਹਾਨੂੰ ਵਾਰਨਿੰਗ। ਹੁਣ ਮੈਂ ਬੇਨਤੀ ਕਰਾਂਗਾ ਕੁਛ ਜਿਹੜੀਆਂ ਐਫ ਆਈ ਆਰ ਉਹਨਾਂ ਤੇ ਸਾਡੇ ਸਾਹਿਬ ਸਿੰਘ ਜੀ ਭੂੰਦੜ ਚੇਅਰਮੈਨ ਸਾਹਿਬ ਉਹਨਾਂ ਤੇ ਆਪਦੀ ਬੋਲਣਗੇ।